ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਲਗਾਤਾਰ ਬਹੁਤ ਸਾਰੇ ਮੁੱਦੇ ਦੇ ਉੱਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਇੱਕ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਭਖਿਆ ਹੋਇਆ ਆ। ਉਹ ਭਖਿਆ ਹੋਇਆ ਆ ਇੱਕ, ਅਸੀਂ ਨਾਂ ਨਹੀਂ ਲਵਾਂਗੇ, ਬ੍ਰੈਂਡ, ਬਹੁਤ ਵੱਡਾ ਬ੍ਰੈਂਡ। ਉਹ ਬ੍ਰੈਂਡ ਬਾਰੇ ਤੁਸੀਂ ਕਮੈਂਟ ਕਰ ਸਕਦੇ ਹੋ ਵੀ ਤੁਸੀਂ ਉਹ ਕਿਹੜੇ ਬ੍ਰੈਂਡ ਦੀ ਜਿਹੜੀ ਵੀਡੀਓ ਦੇਖੀ ਹੈ, ਜਿਹਦੇ 'ਚ ਉਸ ਬ੍ਰੈਂਡ ਦੇ ਅੰਦਰ ਬਣ ਰਹੇ ਮੀਟ ਚਿਕਨ ਨੂੰ ਲੈ ਕੇ ਜਿਹੜਾ ਆ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ। ਚਿਕਨ ਨੂੰ ਲੈ ਕੇ ਜਿਹੜਾ ਆ ਬਹੁਤ ਜ਼ਿਆਦਾ ਉਸ ਬ੍ਰੈਂਡ ਦੇ ਅੰਦਰ, ਉਸ ਰਸੋਈ ਦੇ ਅੰਦਰ ਕਿਹਾ ਜਾ ਰਿਹਾ ਕਿ ਚਿਕਨ ਨਹੀਂ, ਕੁੱਤਾ ਬਣਾ ਕੇ ਜਿਹੜਾ ਕਸਟਮਰ ਨੂੰ ਖਵਾਇਆ ਜਾ ਰਿਹਾ। ਪਰ ਲੋਕ ਇਹਨਾਂ ਬ੍ਰਾਂਡਸ ਦੇ ਉੱਤੇ ਬਹੁਤ ਵੱਡਾ ਜਿਹੜਾ ਆ ਉਹ ਵਿਸ਼ਵਾਸ ਕਰਦੇ ਨੇ। ਇਹ ਬ੍ਰੈਂਡ ਵਿਸ਼ਵਾਸ ਦੇ ਨਾਂ 'ਤੇ ਵਿਸ਼ਵਾਸਘਾਤ ਕਰਦੇ ਨੇ। ਇਹ ਬ੍ਰਾਂਡਸ ਜਿਹੜੇ ਨੇ ਇਹ ਤੁਹਾਡੇ ਨਾਲ ਹਮੇਸ਼ਾ ਹੀ ਧੋਖਾ ਕਰਦੇ ਨੇ। ਕੀ ਇਹ ਧੋਖਾ ਕਰਦੇ ਨੇ ਜਾਂ ਤੁਸੀਂ ਧੋਖਾ ਖਾਂਦੇ ਹੋ? ਮੈਂ ਤਾਂ ਇਹੀ ਕਹਾਂਗਾ ਕਿ ਇਹ ਧੋਖਾ ਕਰਦੇ ਨਹੀਂ, ਤੁਸੀਂ ਜਾਣ ਬੁੱਝ ਕੇ ਧੋਖਾ ਖਾਂਦੇ ਹੋ, ਕਿਉਂਕਿ ਤੁਸੀਂ ਇਹਨਾਂ ਬ੍ਰੈਂਡ ਦੇ ਉੱਤੇ ਵਿਸ਼ਵਾਸ ਕਰਕੇ ਆਪਣੀ ਜੀਭ ਦੇ ਸਵਾਦ ਦੇ ਲਈ ਆਪਣੇ ਆਪ ਨੂੰ ਜਿਹੜਾ ਆ ਉਹ ਬਰਬਾਦ ਕਰ ਰਹੇ ਹੋ, ਬਿਮਾਰੀਆਂ ਦੇ ਹਵਾਲੇ ਕਰਦੇ ਪਏ ਹੋ। ਗੱਲਬਾਤ ਕਰ ਲਵਾਂਗੇ। ਵੈਸੇ ਤੁਸੀਂ ਥੰਬਨੇਲ 'ਤੇ ਦੇਖ ਹੀ ਲਿਆ ਹੋਵੇਗਾ ਕਿ ਬ੍ਰਾਂਡ 'ਚ ਧੋਖਾ ਦੇ ਰਹੇ ਨੇ ਜਾਂ ਤੁਸੀਂ ਖਾ ਰਹੇ ਹੋ। ਇਹ ਕੀ ਕਿੰਨਾ ਸੱਚ ਹੈ, ਕੀ ਚੀਜ਼ ਸੱਚ ਹੈ? ਕੀ ਤੁਸੀਂ ਵਾਕਿਆ ਹੀ ਧੋਖਾ ਖਾ ਰਹੇ ਹੋ ਜਾਂ ਬ੍ਰਾਂਡ 'ਚ ਧੋਖਾ ਦੇ ਰਹੇ ਨੇ? ਇਸ ਦੇ ਉੱਤੇ ਤੁਸੀਂ ਕਮੈਂਟ ਕਰਨਾ ਆ ਤੇ ਜੇਕਰ ਗੱਲ ਸੱਚੀ ਲੱਗੇ ਤਾਂ ਵੀ ਤੁਸੀਂ ਕਮੈਂਟ ਕਰਨਾ ਆ। ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਕਿ ਵੱਡਾ ਸਿਆਣਾ ਨਹੀਂ ਖਲੋਂਦਾ। ਬਾਈ, ਮੈਂ ਸਿਆਣਾ ਨਹੀਂ, ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਆ, ਪਰ ਅਸੀਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਜਾਂਦੇ ਹਾਂ ਅਤੇ ਆਪਣੇ ਆਪ ਨੂੰ ਜਿਹੜਾ ਆ ਉਸ ਧੋਖੇ ਵਾਲੇ ਪਾਸੇ ਨੂੰ ਲੈ ਜਾਂਦੇ ਹਾਂ। ਜਾਂ ਤਾਂ ਅਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰ ਲੈਂਦੇ ਹਾਂ ਜਾਂ ਅਸੀਂ ਮੂਰਖ ਬਣੇ ਰਹਿਣ ਦੇ ਵਿੱਚ ਹੀ ਆਪਣੇ ਆਪ ਨੂੰ ਜਿਹੜਾ ਆ ਉਹ ਚੰਗਾ ਸਮਝਦੇ ਹਾਂ। ਅਤੇ ਮੇਰੇ ਖਿਆਲ ਨਾਲ ਮੂਰਖ ਬਣੇ ਰਹਿਣਾ ਸਭ ਤੋਂ ਵੱਡੀ ਮੂਰਖਤਾ ਆ ਅਤੇ ਬ੍ਰੈਂਡਸ ਦੇ ਉੱਤੇ ਹਮੇਸ਼ਾ ਹੀ ਜਿਹੜਾ ਆ ਉਹ ਇੰਨਾ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਵੇਖ ਜਾਂਚ ਕੇ ਹੀ ਅੱਗੇ ਵਧਣਾ ਚਾਹੀਦਾ ਆ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬ੍ਰੈਂਡ ਦੇ ਵਿੱਚ, ਬਹੁਤ ਸਾਰੇ ਹੋਟਲਾਂ ਦੇ ਵਿੱਚ, ਬਹੁਤ ਸਾਰੀਆਂ ਐਸੀਆਂ ਥਾਵਾਂ ਦੇ ਉੱਤੇ, ਐਸੀਆਂ ਰੇਹੜੀਆਂ ਦੇ ਉੱਤੇ ਜਿਹੜਾ ਆ ਉਹ ਸਮੇਂ-ਸਮੇਂ ਸਿਰ ਜਿਹੜੀਆਂ ਨੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਹਦੇ 'ਚ ਦੱਸਿਆ ਜਾਂਦਾ ਆ ਕਿ ਇੱਥੇ ਅੱਜ ਆਹ ਗੰਦਾਪਨ ਸੀ, ਇੱਥੇ ਆਹ ਗੰਦਾਪਨ ਸੀ, ਇੱਥੇ ਆਹ ਮਾੜੀ ਚੀਜ਼ ਬਣ ਰਹੀ ਸੀ, ਆਹ ਕੈਮੀਕਲ ਵਰਤਿਆ ਜਾ ਰਿਹਾ ਸੀ, ਹੱਥ ਨਹੀਂ ਧੋਤੇ ਹੋਏ ਸੀ ਜਾਂ ਬਹੁਤ ਸਾਰੀਆਂ ਚੀਜ਼ਾਂ, ਗਲਵਜ਼ ਨਹੀਂ ਪਾਏ ਹੋਏ ਸੀ। ਇਹੋ ਜਿਹੀਆਂ ਚੀਜ਼ਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਹੀ ਦੇਖਦੇ ਰਹਿੰਦੇ ਹਾਂ, ਪਰ ਅਸੀਂ ਇਹ ਚੀਜ਼ਾਂ ਦੇਖਣ ਤੋਂ ਬਾਅਦ ਵੀ ਉਹ ਚੀਜ਼ਾਂ ਖਾਂਦੇ ਹਾਂ ਅਤੇ ਆਪਣੇ ਆਪ ਦੇ ਵਿੱਚ ਬਿਮਾਰ ਹੁੰਦੇ ਹਾਂ। ਦੋਸਤੋ, ਸਭ ਤੋਂ ਵੱਡੀ ਬਿਮਾਰੀ ਜਿਹੜੀ ਹੈ ਉਹ ਇਹੀ ਹੈ ਕਿ ਅਸੀਂ ਅੰਧ ਵਿਸ਼ਵਾਸੀ ਹਾਂ, ਵਿਸ਼ਵਾਸ ਕਰ ਲੈਂਦੇ ਹਾਂ, ਵੇਖਣ ਤੋਂ ਬਾਅਦ ਵੀ, ਜਾਂਚਣ ਤੋਂ ਬਾਅਦ ਵੀ ਅਸੀਂ ਫਿਰ ਵਿਸ਼ਵਾਸ ਕਰਕੇ ਜਿਹੜਾ ਆ ਉਹ ਖਾ ਲੈਂਦੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਐਸੀਆਂ ਰੇਹੜੀਆਂ ਫੜੀਆਂ ਅਤੇ ਬਹੁਤ ਸਾਰੇ ਐਸੇ ਬ੍ਰੈਂਡ ਨੇਮ ਨੇ ਜਿਹੜੇ ਉਹ ਧੋਖਾ ਦਿੰਦੇ ਨੇ। ਬ੍ਰੈਂਡ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਕੁਝ ਹੋਰ ਹੀ ਖਵਾ ਦਿੱਤਾ ਜਾਂਦਾ ਆ।
ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਣਾਉਂਦੇ ਹਾਂ, ਤੁਹਾਨੂੰ ਵੀ ਪਤਾ, ਤੁਸੀਂ ਵੀ ਬਣਾਉਂਦੇ ਹੋ, ਅਸੀਂ ਵੀ ਬਣਾਉਂਦੇ ਹਾਂ। ਸਾਡੇ ਘਰ ਦੇ ਵਿੱਚ ਕੋਈ ਸਬਜ਼ੀ ਆ ਜਾਵੇ ਨਾ, ਥੋੜ੍ਹੀ ਗਲੀ ਹੋਵੇ, ਸੜੀ ਹੋਵੇ, ਅਸੀਂ ਕੱਟ ਕੇ ਸਾਈਡ 'ਤੇ ਕਰ ਦਿੰਦੇ ਹਾਂ ਜਾਂ ਪੂਰੀ ਦੀ ਪੂਰੀ ਉਹ ਚੀਜ਼ ਜਿਹੜੀ ਹੈ ਉਹ ਨਸ਼ਟ ਕਰ ਦਿੰਦੇ ਹਾਂ, ਕੂੜੇਦਾਨ ਦੇ ਵਿੱਚ ਸੁੱਟ ਦਿੰਦੇ ਹਾਂ। ਆਲੂ ਗਲਿਆ ਆ ਜੇ ਤਾਂ ਲਾਹ ਦਿੰਦੇ ਹਾਂ, ਆਲੂ ਸੁੱਟ ਦਿੰਦੇ ਹਾਂ। ਬੈਂਗਣ ਗਲਿਆ ਆ ਜੇ ਤਾਂ ਲਾਹ ਦਿੰਦੇ ਹਾਂ ਜਾਂ ਸੁੱਟ ਦਿੰਦੇ ਹਾਂ। ਗੋਭੀ ਗਲੀ ਆ ਜੇ ਤਾਂ ਲਾਹ ਦਿੰਦੇ ਹਾਂ, ਸੁੱਟ ਦਿੰਦੇ ਹਾਂ। ਟਮਾਟਰ ਕੁਝ ਵੀ ਗਲਿਆ ਸੜਿਆ ਹੋਵੇ ਤਾਂ ਉਹਨੂੰ ਅਸੀਂ ਕੱਟ ਕੇ ਸਾਈਡ 'ਤੇ ਕਰ ਦਿੰਦੇ ਹਾਂ ਅਤੇ ਬਾਕੀ ਨੂੰ ਵਰਤਦੇ ਹਾਂ, ਜਾਂ ਫਿਰ ਅਸੀਂ ਸਾਰਾ ਹੀ ਉਹ ਚੀਜ਼ ਨੂੰ ਕੂੜੇ ਦੇ ਵਿੱਚ ਸੁੱਟ ਦਿੰਦੇ ਹਾਂ। ਇੱਥੋਂ ਤੱਕ ਕਿ ਜੇਕਰ ਸਾਡੇ ਬੈਂਗਣ ਦੇ ਵਿੱਚ ਲੁੜੀ ਪਈ ਹੋਈ ਹੈ, ਸੁੰਡੀਆਂ ਪਈਆਂ ਹੋਈਆਂ ਨੇ, ਗਲਿਆ ਸੜਿਆ ਆ, ਉਹਨੂੰ ਵੀ ਅਸੀਂ ਨਹੀਂ ਵਰਤਦੇ ਅਤੇ ਅੱਖਾਂ ਵੇਖ ਕੇ ਉਹਨੂੰ ਵਰਤਣ ਦੀ ਇਜਾਜ਼ਤ ਵੀ ਨਹੀਂ ਦਿੰਦੀਆਂ, ਕਿਉਂਕਿ ਉਹ ਇੰਨਾ ਭੈੜਾ ਲੱਗਦਾ, ਇੰਨਾ ਬੁਰਾ ਲੱਗਦਾ। ਪਰ ਤੁਹਾਨੂੰ ਦੱਸ ਦਈਏ ਕਿ ਬ੍ਰੈਂਡਸ ਦੀਆਂ ਜਿਹੜੀਆਂ ਰਸੋਈਆਂ ਨੇ ਉਹ ਇੰਨੀਆਂ ਜ਼ਿਆਦਾ ਗੰਦੀਆਂ ਦਿਖਾਈਆਂ ਜਾ ਰਹੀਆਂ ਨੇ, ਇੰਨੀਆਂ ਜ਼ਿਆਦਾ ਗੰਦੀਆਂ ਨੇ, ਇੰਨੇ ਜ਼ਿਆਦਾ ਮਾੜੇ ਹਾਲਾਤ ਨੇ ਕਿ ਸਾਡੀਆਂ ਅੱਖਾਂ ਤੋਂ ਓਹਲੇ ਕੀ ਕੀ ਬਣਾ ਕੇ ਸਾਨੂੰ ਖਵਾਇਆ ਜਾ ਰਿਹਾ ਅਤੇ ਅਸੀਂ ਉਹਨੂੰ ਸਵਾਦ ਦੇ ਤੌਰ 'ਤੇ ਖਾ ਰਹੇ ਹਾਂ। ਜਿੰਨੀ ਜ਼ਿਆਦਾ ਗੰਦਗੀ ਓਨਾ ਜ਼ਿਆਦਾ ਸਵਾਦ, ਇਹ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਖਾਂਦੇ ਹਾਂ ਬੜੇ ਸਵਾਦ ਨਾਲ ਖਾਂਦੇ ਹਾਂ। ਉਹਨਾਂ ਦੁਕਾਨਾਂ 'ਤੇ, ਉਹਨਾਂ ਹੋਟਲਾਂ 'ਚ, ਉਹਨਾਂ ਬ੍ਰੈਂਡਸ ਰੈਸਟੋਰੈਂਟਾਂ 'ਤੇ ਜਾ ਕੇ ਅਸੀਂ ਖਾਣਾ ਪਸੰਦ ਕਰਦੇ ਅਤੇ ਆਪਣੇ ਆਪ 'ਚ ਗਰਵ ਵੀ ਮਹਿਸੂਸ ਕਰਦੇ ਹਾਂ। ਇੱਕ ਤਾਂ ਅਸੀਂ ਆਪਣੇ ਆਪ ਦੇ ਵਿੱਚ ਉਹ ਬਿਮਾਰੀ ਲੈ ਰਹੇ ਹਾਂ, ਇੱਕ ਅਸੀਂ ਸਾਨੂੰ ਗਰਵ ਹੋ ਰਿਹਾ ਆ, ਸਾਨੂੰ ਖੁਸ਼ੀ ਹੋ ਰਹੀ ਹੈ ਵੀ ਅਸੀਂ ਬ੍ਰੈਂਡਸ ਖਾ ਰਹੇ ਹਾਂ, ਬ੍ਰੈਂਡਡ ਚੀਜ਼ ਖਾ ਰਹੇ ਹਾਂ, ਬ੍ਰੈਂਡ ਹੋਟਲ 'ਚ ਬੈਠੇ ਹੋਏ ਹਾਂ, ਫਾਈਵ ਸਟਾਰ ਵਰਗੇ ਹੋਟਲ 'ਚ ਬੈਠੇ ਹੋਏ ਹਾਂ ਅਤੇ ਅਸੀਂ ਪਤਾ ਨਹੀਂ ਕਿਹੜੀ ਖੋਹਣ ਖੋਹ ਲਈ ਹੈ। ਦੋਸਤੋ, ਕੁਝ ਖੋਹਣ ਨਹੀਂ ਖੋਹੀ, ਤੁਸੀਂ ਬਿਮਾਰੀ ਲੈ ਰਹੇ ਹੋ, ਤੁਸੀਂ ਬਿਮਾਰ ਹੋ ਰਹੇ ਹੋ, ਤੁਸੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਤੁਸੀਂ ਉਹਨਾਂ ਹੋਟਲਾਂ 'ਚੋਂ, ਉਹਨਾਂ ਥਾਵਾਂ ਤੋਂ ਖਾ ਕੇ ਆਪਣੇ ਆਪ ਨੂੰ ਜਿਹੜਾ ਆ ਬਰਬਾਦ ਕਰਨ 'ਚ ਤੁਲੇ ਹੋਏ ਹੋ। ਬ੍ਰੈਂਡ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆ, ਉੱਥੇ ਪਹਿਲਾਂ ਤਾਂ ਸਾਨੂੰ ਬਹੁਤ ਜ਼ਿਆਦਾ ਜਿਹੜਾ ਆ ਉਹ ਹਲਕੀਆਂ ਚੀਜ਼ਾਂ, ਗਲੀਆਂ ਸੜੀਆਂ ਲੁੜੀਆਂ ਸੁੰਡੀਆਂ ਵਾਲੀਆਂ ਚੀਜ਼ਾਂ ਜਿਹੜੀਆਂ ਬਣਾ ਕੇ ਦੇ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਕੈਮੀਕਲਾਂ ਦੇ ਨਾਲ ਬਹੁਤ ਸਾਰੀਆਂ ਤੇਲੀ ਚੀਜ਼ਾਂ ਖਵਾਈਆਂ ਜਾਂਦੀਆਂ ਨੇ, ਜਿਹੜੀਆਂ ਕਿ ਹਰਗਿਜ਼ ਹੀ ਸਾਡੇ ਸਰੀਰ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਅਤੇ ਸਾਡਾ ਸਰੀਰ ਜਿਹੜਾ ਬਰਬਾਦ ਵਾਲੇ ਰਾਹ 'ਤੇ ਚੱਲ ਪੈਂਦਾ। ਜਿਹੜੇ ਲੋਕ ਬ੍ਰੈਂਡ ਖਾਂਦੇ ਨੇ, ਬ੍ਰੈਂਡਡ ਚੀਜ਼ਾਂ ਖਾਂਦੇ ਨੇ, ਵੱਡੇ ਵੱਡੇ ਰੈਸਟੋਰੈਂਟ ਤੋਂ ਪਕੌੜੇ, ਜਲੇਬੀਆਂ ਜਾਂ ਹੋਰ ਮਠਿਆਈਆਂ ਜਾਂ ਬਹੁਤ ਸਾਰਾ ਨਿਊਡਲ, ਕੁਲਚਾ, ਜਿਹੜੇ ਨੇ ਆਲੂ ਨਾਨ, ਟਿੱਕੀਆਂ, ਇਹਨਾਂ ਚੀਜ਼ਾਂ ਨੂੰ ਪ੍ਰੈਫਰ ਕਰਦੇ ਨੇ, ਉਹ ਬਿਮਾਰ ਨੇ। ਆਪਣੇ ਅੰਦਰ ਝਾਕ ਕੇ ਵੇਖੋ ਕਿ ਤੁਸੀਂ ਬਿਮਾਰ ਹੋ, ਪੱਕਾ ਬਿਮਾਰ ਹੋ। ਕਿਤੇ ਨਾ ਕਿਤੇ ਤੁਹਾਡੇ ਅੰਦਰ ਕੋਈ ਨਾ ਕੋਈ ਬਿਮਾਰੀ ਜ਼ਰੂਰ ਆ, ਕੋਈ ਨਾ ਕੋਈ ਪ੍ਰੋਬਲਮ ਤੁਹਾਡੇ ਅੰਦਰ ਜ਼ਰੂਰ ਹੈਗੀ ਹੈ, ਕਿਉਂਕਿ ਤੁਸੀਂ ਖੁਦ ਬਿਮਾਰੀਆਂ ਖਾ ਰਹੇ ਹੋ। ਬਿਮਾਰ ਚੀਜ਼ਾਂ ਨੂੰ ਖਾ ਕੇ ਬਿਮਾਰ ਹੋਣ ਵਾਲੀ ਹੀ ਗੱਲ ਹੋਈ ਹੈ। ਬਹੁਤ ਸਾਰੇ ਬ੍ਰੈਂਡਡ ਹੋਟਲ ਜਾਂ ਰੈਸਟੋਰੈਂਟਾਂ ਦੇ ਵਿੱਚ ਤੁਸੀਂ ਜਿਹੜੀਆਂ ਚੀਜ਼ਾਂ ਖਾਂਦੇ ਹੋ, ਉਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ, ਧੋਤੀਆਂ ਜਾਂਦੀਆਂ ਨੇ ਜਾਂ ਨਹੀਂ ਧੋਤੀਆਂ ਜਾਂਦੀਆਂ, ਧੋ ਕੇ ਖਵਾਈਆਂ ਜਾਂਦੀਆਂ ਨੇ, ਕੈਮੀਕਲ ਕਿਹੜਾ ਵਰਤਿਆ ਜਾ ਰਿਹਾ ਉਹਨਾਂ ਨੂੰ ਗਾਲਣ ਸਾੜਨ ਵਾਸਤੇ, ਨਹੀਂ ਵੇਖਦੇ। ਉੱਥੋਂ ਦੀ ਰਸੋਈ ਦਾ ਕੀ ਹਾਲ ਆ, ਜਿਹੜੇ ਬਰਤਨਾਂ ਦੇ ਵਿੱਚ ਚੀਜ਼ਾਂ ਬਣਦੀਆਂ ਪਈਆਂ ਨੇ ਉਹਨਾਂ ਦੇ ਕੀ ਹਾਲਾਤ ਨੇ। ਸੋਸ਼ਲ ਮੀਡੀਆ 'ਤੇ ਰੋਜ਼ ਇੱਦਾਂ ਦੀਆਂ ਤਸਵੀਰਾਂ ਆ ਰਹੀਆਂ ਨੇ, ਪਰ ਅਸੀਂ ਫੇਰ ਵੀ ਜਿਹੜਾ ਆ ਉਹਨਾਂ ਚੀਜ਼ਾਂ ਨੂੰ ਹੀ ਜਿਹੜਾ ਆ ਅਹਿਮੀਅਤ ਦਿੰਦੇ ਹਾਂ ਅਤੇ ਉਹ ਚੀਜ਼ਾਂ ਖਾਂਦੇ ਹਾਂ। ਅਸੀਂ ਉਹ ਚੀਜ਼ਾਂ ਖਾ ਖਾ ਕੇ ਖੁਦ ਬਿਮਾਰ ਹੋਏ ਹਾਂ, ਪ੍ਰਾਊਡ ਫੀਲ ਕਰਦੇ ਹਾਂ, ਪਰ ਅਸੀਂ ਬਿਮਾਰ ਹਾਂ। ਮਾਨਸਿਕ ਤੌਰ 'ਤੇ ਵੀ ਆਪਾਂ ਆਪਣੇ ਆਪ ਨੂੰ ਬਿਮਾਰ ਮੰਨਦੇ ਹਾਂ ਕਿਉਂਕਿ ਅਸੀਂ ਖਾ ਰਹੇ ਹਾਂ, ਬੜੀ ਖੁਸ਼ੀ ਮਨਾ ਰਹੇ ਹਾਂ, ਪਰ ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਰਸੋਈ ਕਿਵੇਂ ਦੀ ਹੈ, ਕਿੱਦਾਂ ਬਣ ਰਿਹਾ। ਕੀ ਜਿਹੜੀਆਂ ਚੀਜ਼ਾਂ ਅਸੀਂ ਅੱਖੀਂ ਦੇਖ ਕੇ ਆਪਣੇ ਕੂੜੇਦਾਨ 'ਚ ਸੁੱਟ ਦਿੰਦੇ ਹਾਂ, ਟਮਾਟਰ ਗਲਿਆ ਸੁੱਟ ਦਿੰਦੇ ਹਾਂ, ਬੈਂਗਣ ਗਲਿਆ ਸੁੱਟ ਦਿੰਦੇ ਹਾਂ, ਸਬਜ਼ੀ ਗਲੀ ਸੜੀ ਲੁੜੀਆਂ ਵਾਲੀ ਸੁੱਟ ਦਿੰਦੇ ਹਾਂ, ਤੁਹਾਨੂੰ ਪਤਾ ਕਿ ਇਹ ਬ੍ਰਾਂਡਸ ਉਹਨਾਂ ਗਲੀਆਂ ਸੜੀਆਂ ਚੀਜ਼ਾਂ ਨੂੰ ਹੀ ਬਣਾ ਕੇ ਦੁਬਾਰਾ ਤੁਹਾਨੂੰ ਪਰੋਸ ਦਿੰਦੇ ਆ। ਇਹ ਨਹੀਂ ਵੇਖਦੇ ਵੀ ਗੋਭੀ ਕਿੰਨੇ ਦਿਨਾਂ ਦੀ ਪਈ ਹੋਈ ਹੈ। ਇਹ ਨਹੀਂ ਵੇਖਦੇ ਵੀ ਜਿਹੜੇ ਬ੍ਰੈਡ ਪਕੌੜੇ ਤੁਸੀਂ ਰੈਸਟੋਰੈਂਟ 'ਚੋਂ ਖਾ ਰਹੇ ਹੋ ਉਹ ਬ੍ਰੈਡ ਐਕਸਪਾਇਰ ਹੋਏ ਨੂੰ ਕਿੰਨੇ ਦਿਨ ਹੋ ਗਏ ਨੇ। ਤੁਹਾਨੂੰ ਪਤਾ ਵੀ ਬ੍ਰੈਡ ਦੇ ਉੱਤੇ ਤਿੰਨ ਦਿਨਾਂ ਦੀ ਐਕਸਪਾਇਰ ਡੇਟ ਹੁੰਦੀ ਹੈ। ਤਿੰਨ ਦਿਨ ਬਾਅਦ ਬ੍ਰੈਡ ਜਿਹੜਾ ਆ ਉਹ ਖਰਾਬ ਹੋ ਜਾਂਦਾ ਆ। ਉਸ ਬ੍ਰੈਡ ਨੂੰ ਜਿਹੜਾ ਆ ਦੁਕਾਨਦਾਰ ਵਾਪਸ ਲੈ ਲੈਂਦੇ ਆ। ਕਿਉਂ ਲੈ ਲੈਂਦੇ ਆ? ਕਿਉਂ ਨੁਕਸਾਨ ਸਹਿੰਦੇ ਆ? ਉਹ ਬ੍ਰੈਡ ਚਲੇ ਜਾਂਦੇ ਆ ਰੈਸਟੋਰੈਂਟਸ ਦੇ ਉੱਤੇ। ਉਹ ਬ੍ਰੈਡ ਜਿਹੜੇ ਨੇ ਰੈਸਟੋਰੈਂਟਾਂ ਦੀਆਂ ਫਰਿੱਜਾਂ ਦੇ ਵਿੱਚ ਲੱਗੇ ਹੁੰਦੇ ਨੇ। ਉੱਲੀ ਨਾਲ ਭਰੇ ਬ੍ਰੈਡ ਗਿੱਲੇ ਭੇਂ ਕੇ ਉਸ ਤੋਂ ਬਾਅਦ ਉਹਨਾਂ ਦਾ ਬ੍ਰੈਡ ਪਕੌੜਾ ਬਣਾ ਦਿੱਤਾ ਜਾਂਦਾ ਆ। ਉਹਨਾਂ ਬ੍ਰੈਡ ਨੂੰ ਸੁਕਾ ਕੇ ਜਿਹੜਾ ਆ ਜਿਹੜੇ ਖਤਮ ਹੋ ਜਾਂਦੇ ਆ, ਉਹਨਾਂ ਬ੍ਰੈਡ ਨੂੰ ਫੇਰ ਤੋਂ ਜਿਹੜਾ ਆ ਰੀਪ੍ਰਾਈਜ਼ ਕਰਕੇ ਕਰੈਂਕਸ ਬਣਾਈ ਜਾਂਦੇ ਨੇ, ਜਿਹੜੇ ਕਿ ਤੁਸੀਂ ਟਿੱਕੀ ਦੇ ਉੱਤੇ ਕਰਾਰੇ ਪਾਉਣ ਲਈ, ਕਰੰਚੀ ਪਾਉਣ ਲਈ ਖਾਂਦੇ ਹੋ। ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਇਹ ਬਰਬਾਦੀ ਦਾ ਕਾਰਨ ਹੈ ਕਿਤੇ ਨਾ ਕਿਤੇ। ਮੈਂ ਨਹੀਂ ਕਹਿ ਰਿਹਾ, ਸੋਸ਼ਲ ਮੀਡੀਆ ਦੀਆਂ ਰਿਪੋਰਟਸ ਕਹਿ ਰਹੀਆਂ ਨੇ, ਸੂਤਰ ਕਹਿ ਰਹੇ ਨੇ, ਜਿਹੜੇ ਲੋਕ ਖਾਂਦੇ ਨੇ ਉਹ ਲੋਕ ਕਹਿ ਰਹੇ ਨੇ, ਆਪਣੇ ਸੋਸ਼ਲ ਮੀਡੀਆ ਹੈਂਡਲਾਂ 'ਤੇ ਕਹਿ ਰਹੇ ਨੇ। ਉੱਥੋਂ ਹੀ ਇਹ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ, ਉੱਥੋਂ ਹੀ ਇਹ ਸਾਰੀ ਸਕ੍ਰਿਪਟਿੰਗ ਹੋਈ ਹੈ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅਸੀਂ ਬਹੁਤੇ ਸਿਆਣੇ ਨਹੀਂ, ਤੁਹਾਨੂੰ ਸਮਝਾਉਣਾ ਨਹੀਂ ਚਾਹੁੰਦੇ, ਪਰ ਕਿਤੇ ਨਾ ਕਿਤੇ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹਾਂ। ਜੇਕਰ ਤੁਸੀਂ ਬਿਮਾਰ ਨਹੀਂ ਹੋਣਾ ਚਾਹੁੰਦੇ, ਤੁਸੀਂ ਉਸ ਬਿਮਾਰੀ ਦੇ ਅਧੀਨ ਨਹੀਂ ਆਉਣਾ ਚਾਹੁੰਦੇ, ਤੁਸੀਂ ਬਰਬਾਦ ਨਹੀਂ ਹੋਣਾ ਚਾਹੁੰਦੇ। ਦਸ ਰੁਪਏ ਦੀ ਚੀਜ਼ ਸੌ ਦੀ ਅਤੇ ਸੌ ਵਾਲੀ ਹਜ਼ਾਰ ਦੀ ਵੇਚੀ ਜਾਂਦੀ ਹੈ ਬ੍ਰੈਂਡ ਦੇ ਨਾਂ 'ਤੇ, ਪਰ ਅਸੀਂ ਬੜੇ ਚਾਅ ਨਾਲ ਲੈਂਦੇ ਹਾਂ ਵੀ ਅਸੀਂ ਤਾਂ ਬ੍ਰੈਂਡ ਖਰੀਦਿਆ ਜੀ, ਅਸੀਂ ਬ੍ਰੈਂਡਡ ਚੀਜ਼ਾਂ ਖਾਂਦੇ ਹਾਂ ਜੀ, ਅਸੀਂ ਤਾਂ ਮਾੜੀ ਮੋਟੀ ਚੀਜ਼ ਖਾਂਦੇ ਨਹੀਂ। ਪਰ ਇਹ ਨਹੀਂ ਪਤਾ ਤੁਹਾਨੂੰ ਕਿ ਤੁਸੀਂ ਬ੍ਰੈਂਡ ਦੇ ਨਾਲ ਹਾਈ ਬ੍ਰੈਂਡਡ ਬਿਮਾਰੀਆਂ ਵੀ ਲੈ ਰਹੇ ਹੋ। ਉਹਨਾਂ ਚੀਜ਼ਾਂ ਦੇ ਨਾਲ ਤੁਹਾਨੂੰ ਬਿਮਾਰੀਆਂ ਪਰੋਸ ਪਰੋਸ ਕੇ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਬਿਮਾਰੀਆਂ ਤੁਹਾਨੂੰ ਅੱਗੇ ਦੀ ਅੱਗੇ ਹੋਰ ਜ਼ਿਆਦਾ ਜਿਹੜੀਆਂ ਨੇ ਦਿੱਕਤਾਂ ਦਿੰਦੀਆਂ ਨੇ। ਬਹੁਤ ਜ਼ਿਆਦਾ ਦਿੱਕਤਾਂ ਦੇ ਵਿੱਚ ਤੁਸੀਂ ਫਸ ਜਾਂਦੇ ਹੋ, ਬਹੁਤ ਜ਼ਿਆਦਾ ਪ੍ਰੋਬਲਮ ਤੁਹਾਡੇ ਲਈ ਕ੍ਰੀਏਟ ਹੋ ਜਾਂਦੀਆਂ ਨੇ ਅਤੇ ਤੁਸੀਂ ਪੈਸੇ ਪੱਖੋਂ ਵੀ ਬਰਬਾਦ ਹੋ ਰਹੇ ਹੋ, ਤੁਸੀਂ ਆਪਣਾ ਪੈਸਾ ਵੀ ਗਵਾ ਰਹੇ ਹੋ, ਸਿਹਤ ਵੀ ਗਵਾ ਰਹੇ ਹੋ, ਬਰਬਾਦ ਹੋ ਰਹੇ ਹੋ, ਬਿਮਾਰ ਹੋ ਰਹੇ ਹੋ, ਮੈਂਟਲੀ ਡਿਸਟਰਬ ਹੋ ਰਹੇ ਹੋ ਬ੍ਰੈਂਡ ਦੇ ਨਾਮ 'ਤੇ। ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਬ੍ਰੈਂਡ ਸਾਰੇ ਹੀ ਮਾੜੇ ਆ, ਪਰ ਕਿਸੇ ਬ੍ਰੈਂਡ 'ਤੇ ਵਿਸ਼ਵਾਸ ਇੰਨਾ ਨਾ ਕਰੋ ਕਿ ਤੁਸੀਂ ਜ਼ਹਿਰ ਖਾਈ ਜਾਓ। ਕੋਸ਼ਿਸ਼ ਕਰੋ ਵੀ ਘਰ ਦੀਆਂ ਬਣੀਆਂ ਰੋਟੀਆਂ, ਘਰ ਦੀਆਂ ਬਣੀਆਂ ਦਾਲਾਂ ਸਬਜ਼ੀਆਂ, ਘਰ ਦੇ ਵਿੱਚ ਬਣਾਏ ਹੋਏ ਪਕੌੜੇ ਜਾਂ ਘਰ ਦੇ ਵਿੱਚ ਬਣਾਈਆਂ ਹੋਈਆਂ ਮਠਿਆਈਆਂ ਹੀ ਖਾਧੀਆਂ ਜਾਣ।
ਨਹੀਂ ਬਣਾ ਸਕਦੇ, ਮੈਨੂੰ ਪਤਾ ਮਹਿੰਗੀਆਂ ਪੈਂਦੀਆਂ ਨੇ, ਜਾਂ ਮੈਨੂੰ ਇਹ ਵੀ ਪਤਾ ਆ ਕਿ ਤੁਸੀਂ ਨਹੀਂ ਬਣਾ ਸਕਦੇ, ਟਾਈਮ ਨਹੀਂ ਹੈ, ਪਰ ਯਾਰ ਉਸ ਦੁਕਾਨ ਤੋਂ ਲਓ ਜਿਹੜਾ ਸਫਾਈ ਸੁਥਰੇ ਤਰੀਕੇ ਨਾਲ ਛੋਟੀ ਰਸੋਈ 'ਚ ਬਣਾਉਂਦਾ, ਛੋਟੇ ਤਰੀਕੇ ਨਾਲ ਬਣਾਉਂਦਾ। ਵੱਡੇ ਤਰੀਕੇ ਨਾਲ ਵੱਡੇ ਬ੍ਰਾਂਡ ਨੇ ਜਿਹੜੇ, ਉਹ ਸਫਾਈ ਦਾ ਬਿਲਕੁਲ ਖਿਆਲ ਨਹੀਂ ਰੱਖਦੇ। ਸਾਡੀਆਂ ਅੱਖਾਂ ਦਾ ਧੋਖਾ ਹੀ ਹੈ, ਕਿਉਂਕਿ ਜਦੋਂ ਸਾਡੇ ਕੋਲ ਵੇਟਰ ਆਉਂਦਾ, ਬਹੁਤ ਸੋਹਣੇ ਕੱਪੜਿਆਂ 'ਚ ਆਉਂਦਾ, ਪਰ ਜਿਹੜਾ ਉਹਦਾ ਰਸੋਈਆ, ਜਿਹੜਾ ਉਹਨੂੰ ਬਣਾ ਰਿਹਾ, ਉਹਦੇ ਮੰਦੇ ਹਾਲ ਨੇ। ਹੱਥ ਧੋਂਦਾ ਕਿ ਨਹੀਂ ਧੋਂਦਾ, ਉਹ ਬਿਮਾਰ ਆ ਕਿ ਨਹੀਂ ਬਿਮਾਰ ਆ, ਉਹ ਕਿਹੜੀ ਬਿਮਾਰੀ ਨਾਲ ਗ੍ਰਸਤ ਆ, ਉਹਨੂੰ ਜ਼ੁਕਾਮ ਲੱਗਿਆ ਹੋਇਆ ਆ, ਉਹ ਰਸੋਈ 'ਚ ਕੰਮ ਕਰਦਾ ਪਿਆ ਆ, ਉਹਨੂੰ ਬੁਖਾਰ ਹੋਇਆ ਹੋਇਆ ਆ, ਉਹ ਰਸੋਈ 'ਚ ਕੰਮ ਕਰਦਾ ਪਿਆ ਆ, ਉਹਨੂੰ ਕਿਸੇ ਵੀ ਤਰ੍ਹਾਂ ਦੇ ਲੂਜ਼ ਮੋਸ਼ਨ ਨੇ, ਉਹ ਜਾਂਦਾ ਆ, ਹੱਥ ਧੋਂਦਾ ਆ, ਫਿਰ ਆਣ ਕੇ ਲੱਗ ਜਾਂਦਾ ਆ। ਇਸ ਤਰ੍ਹਾਂ ਵੀ ਹੁੰਦਾ ਆ, ਕਿਉਂਕਿ ਮੇਰੇ ਕੁਝ ਦੋਸਤ ਨੇ ਜਿਨ੍ਹਾਂ ਨੇ ਇਹ ਚੀਜ਼ਾਂ ਦੱਸੀਆਂ ਵੀ ਇੱਦਾਂ ਹੋ ਜਾਂਦਾ ਆ। ਬਹੁਤ ਸਾਰੀਆਂ ਰੇਹੜੀਆਂ ਫੜੀਆਂ ਵਾਲੇ ਜਿਹੜੇ ਆ, ਉਹ ਬਾਥਰੂਮ ਕਰਕੇ ਹੱਥ ਹੀ ਨਹੀਂ ਧੋਂਦੇ, ਇੱਦਾਂ ਹੀ ਫੜੀਆਂ ਚਲਾਈ ਜਾਂਦੇ ਆ, ਇੱਦਾਂ ਹੀ ਫਰੂਟ ਪਰੋਸ ਦਿੰਦੇ ਆ, ਇੱਦਾਂ ਹੀ ਤੁਹਾਨੂੰ ਜਿਹੜਾ ਆ ਫਰੂਟ ਚਾਟ ਪਰੋਸੀ ਜਾਂਦੀ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਜਿਹੜੇ ਆ ਉਹ ਲੱਜ਼ਤਦਾਰ ਪੀਜ਼ੇ, ਬਰਗਰ, ਨਿਊਡਲ, ਟਿੱਕੀਆਂ ਪਰੋਸੀਆਂ ਜਾਂਦੀਆਂ ਨੇ, ਜਿਹੜੀਆਂ ਕਿ ਤੁਸੀਂ ਬੜੇ ਖੁਸ਼ ਹੋ ਕੇ ਖਾਂਦੇ ਹੋ ਅਤੇ ਆਪਣੇ ਆਪ ਨੂੰ ਬਰਬਾਦ ਕਰ ਲੈਂਦੇ ਹੋ। ਰਿਪੋਰਟ ਤੁਹਾਨੂੰ ਕਿਵੇਂ ਦੀ ਲੱਗੀ? D P C Punjabi ਤੇ ਬਣੇ ਰਹੋ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਧੰਨਵਾਦ, ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀ ਟੀਮ ਦਾ, ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣ ਜਾਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ। ਕਮੈਂਟ ਜਾਂਦੇ ਜਾਂਦੇ ਜ਼ਰੂਰ ਕਰਿਓ ਕਿ ਤੁਸੀਂ ਕੀ ਕਹਿਣਾ ਚਾਹੋਗੇ ਐਸੇ ਬ੍ਰਾਂਡਸ ਦੇ ਨਾਮ ਦੇ ਉੱਤੇ, ਕਿਹੜੇ ਕਿਹੜੇ ਬ੍ਰਾਂਡ ਦੀਆਂ ਚੀਜ਼ਾਂ ਤੁਸੀਂ ਦੇਖੀਆਂ ਕਿ ਖਰਾਬ ਮਿਲੀਆਂ ਜਾਂ ਖਰਾਬ ਖਾਧੀਆਂ, ਉਹ ਵੀ ਕਮੈਂਟ ਕਰਿਓ। ਧੰਨਵਾਦ, ਮਿਲਦੇ ਕਿਸੇ ਅਗਲੀ ਰਿਪੋਰਟ ਦੇ ਨਾਲ।